Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਅੱਜ ਦੀ ਵੀਡੀਓ ਦੋਸਤੋ ਬਹੁਤ ਹੀ ਸਨਸਨੀਖੇਜ ਹੈ, ਇੱਕ ਸਸਪੈਂਸ ਹੈ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਦੋਸਤੋ ਪ੍ਰਤਾਪ ਸਿੰਘ ਕੈਰੋਂ, ਜੋ ਕਿ ਪੰਜਾਬ ਦਾ ਮੁੱਖ ਮੰਤਰੀ ਸੀਗਾ, ਉਹਦੇ ਕਤਲ ਕਾਂਡ ਦੀ। ਉਹਦਾ ਕਤਲ ਕਿਵੇਂ ਹੋਇਆ, ਕਿਵੇਂ ਮੁਜਰਮ ਫੜੇ ਗਏ, ਸਾਰੀ ਗੱਲਬਾਤ ਸੁਣਨ ਵਾਲੀ ਹੈ। ਔਰ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਨੂੰ ਸੁਣਨਾ ਦੋਸਤੋ, ਇਹਦੇ ਸ਼ਾਇਦ ਇੱਕ ਦੋ ਪਾਰਟ ਹੋਰ ਬਣਨਗੇ। ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਜ਼ਰੂਰ ਕਰ ਲਿਓ ਤੇ ਬੈਲ ਵਾਲਾ ਬਟਨ ਵੀ ਦੱਬ ਲਿਓ। ਦਿਲ ਹਿਲਾ ਦੇਣ ਵਾਲੀ ਘਟਨਾ ਸੀਗੀ ਇਹ। ਗੋਲੀਆਂ ਦੀ ਆਵਾਜ਼ ਨਾਲ ਉਸ ਸਮੇਂ ਦਾ ਵਾਤਾਵਰਨ ਸੀ ਜਿਹੜਾ ਇਹ ਗੂੰਜ ਉੱਠਿਆ ਸੀ। ਛੇ ਫਰਵਰੀ ਸੰਨ ਉੱਨੀ ਸੌ ਪੈਂਹਠ ਦੀ ਉਹ ਖੂਨੀ ਬਸੰਤ ਪੰਚਮੀ, ਜਦੋਂ ਨੈਸ਼ਨਲ ਹਾਈਵੇ ਤੇ ਦਿਨ ਦਿਹਾੜੇ ਕਹਿ ਲਈਏ ਵੀ ਕੁਝ ਅਣਪਛਾਤੇ ਕਾਤਲਾਂ ਨੇ ਦਿੱਲੀ ਤੋਂ ਆ ਰਹੀ ਇੱਕ ਫੀਅਟ ਕਾਰ ਨੂੰ ਰੁਕਵਾ ਕੇ ਉਹਦੇ ਸਵਾਰਾਂ ਨੂੰ ਗੋਲੀਆਂ ਮਾਰੀਆਂ। ਇੱਥੇ ਉੱਥੇ ਪਈਆਂ ਚਾਰ ਲਾਸ਼ਾਂ ਆਪਣੇ ਖੂਨ ਦੇ ਨਾਲ ਨੈਸ਼ਨਲ ਹਾਈਵੇ ਨੂੰ ਰੰਗਣ ਲੱਗੀਆਂ ਹੋਈਆਂ ਸਨ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੇ ਉਹਨਾਂ ਦੇ ਤਿੰਨ ਸਾਥੀਆਂ ਨੇ ਮੌਕੇ ਤੇ ਹੀ ਦਮ ਤੋੜਤਾ ਸੀਗਾ। ਔਰ ਇੰਨੀ ਦਲੇਰਾਨਾ ਕਤਲ ਦੀ ਵਾਰਦਾਤ ਸ਼ਾਇਦ ਪਹਿਲਾਂ ਕਦੇ ਨਹੀਂ ਸੀ ਹੋਈ। ਦਿੱਲੀ ਤੋਂ ਅਠਾਰਾਂ ਮੀਲ ਦੂਰ ਅੰਬਾਲੇ ਵੱਲ ਜਾਣ ਵਾਲੀ ਜਰਨੈਲੀ ਸੜਕ ਤੇ ਰਸੋਈ ਪਿੰਡ ਦੇ ਨੇੜੇ ਸਕੂਲ ਦੇ ਸਾਹਮਣੇ ਇਹ ਵਾਰਦਾਤ ਹੁੰਦੀ ਹੈ। ਸੜਕ ਦੀ ਮੁਰੰਮਤ ਕਰਨ ਵਾਲੇ ਉੱਥੇ ਮਜ਼ਦੂਰ ਸੀ ਜਿਹੜੇ, ਜਦੋਂ ਇਹਨਾਂ ਨੇ ਗੋਲੀਆਂ ਦੀ ਆਵਾਜ਼ ਸੁਣੀ ਤਾਂ ਇਹ ਭੈ ਦੇ ਨਾਲ ਕੰਬ ਉੱਠੇ ਸੀਗੇ। ਭਿਆਨਕ ਕਤਲਾਂ ਤੋਂ ਪਿੱਛੋਂ ਅਪਰਾਧੀ ਅਪਰਾਧੀ ਸੀ ਜਿਹੜੇ, ਇਹ ਪੈਦਲ ਹੀ ਡਰੇਨ ਨੰਬਰ ਅੱਠ ਵੱਲ ਭੱਜ ਉੱਠੇ। ਉਹਨਾਂ ਦੇ ਭਿਆਨਕ ਇਰਾਦੇ ਜਾਣ ਕੇ ਘਟਨਾ ਵਾਲੀ ਥਾਂ ਦੇ ਆਲੇ ਦੁਆਲੇ ਮੌਜੂਦ ਚਸ਼ਮਦੀਦ ਗਵਾਹ ਸੀ ਜਿਹੜੇ, ਉਹਨਾਂ 'ਚ ਵੀ ਇੰਨਾ ਹੌਸਲਾ ਨਹੀਂ ਰਹਿ ਗਿਆ ਸੀ ਕਿ ਉਹ ਮਾਰੂ ਹਥਿਆਰਾਂ ਨਾਲ ਲੈਸ ਕਾਤਲਾਂ ਨੂੰ ਰੋਕਣ ਜਾਂ ਫੜਨ ਦਾ ਇਰਾਦਾ ਕਰਦੇ। ਚਾਰੇ ਪਾਸੇ ਸਨਸਨੀ ਫੈਲ ਗਈ ਸੀ। ਸਰਦਾਰ ਕੈਰੋਂ ਦਾ ਮ੍ਰਿਤਕ ਸਰੀਰ ਕਾਰ ਦੀ ਪਿਛਲੀ ਸੀਟ ਉੱਤੇ ਢੇਰੀ ਹੋਇਆ ਪਿਆ ਸੀ। ਅਗਲੀ ਸੀਟ ਉੱਤੇ ਉਹਨਾਂ ਦਾ ਪੀਏ ਦਮ ਤੋੜ ਚੁੱਕਿਆ ਸੀ। ਕਾਰ ਦੇ ਖੱਬੇ ਪਾਸੇ ਪੰਜਾਬ ਦੇ ਇੰਡਸਟਰੀ ਮਹਿਕਮੇ ਦੇ ਸਾਬਕਾ ਡਿਪਟੀ ਡਾਇਰੈਕਟਰ ਬਲਦੇਵ ਰਾਜ ਕਪੂਰ ਦੀ ਲਾਸ਼ ਮੂਧੀ ਪਈ ਸੀ ਤੇ ਸੱਜੇ ਪਾਸੇ ਕਾਰ ਦਾ ਡਰਾਈਵਰ ਦਲੀਪ ਸਿੰਘ ਮੌਤ ਦੀ ਗੋਦ ਵਿੱਚ ਸੁੱਤਾ ਪਿਆ ਸੀ। ਭਾਵੇਂ ਉਸ ਸਮੇਂ ਦਿਨ ਦੇ ਸਾਢੇ ਬਾਰਾਂ ਵਜੇ ਸੀ, ਪਰ ਵਾਤਾਵਰਨ ਵਿੱਚ ਇੱਕ ਅਜੀਬ ਦਿਲ ਹਿਲਾ ਦੇਣ ਵਾਲੀ ਚੁੱਪ ਸਮਾ ਗਈ ਸੀ, ਜਿਹਨੂੰ ਮਹਿਸੂਸ ਕਰਕੇ ਲੂੰ ਕੰਡੇ ਖੜੇ ਹੋ ਜਾਂਦੇ। ਰਸੋਈ ਪਿੰਡ ਦਾ ਸਰਪੰਚ ਹਰੀ ਕਿਸ਼ਨ ਚੌਕੀਦਾਰ ਵੱਲੋਂ ਸੂਚਨਾ ਉੱਤੇ ਜਾਣ ਮਗਰੋਂ ਉਦੋਂ ਹੀ ਘਟਨਾ ਵਾਲੀ ਥਾਂ ਤੇ ਪਹੁੰਚ ਗਿਆ। ਉੱਥੇ ਕੁਝ ਚਿਰ ਠਹਿਰਨ ਮਗਰੋਂ ਉਹ ਰਾਈ ਪੁਲਿਸ ਥਾਣੇ ਰਿਪੋਰਟ ਦਰਜ ਕਰਾਉਣ ਲਈ ਰਵਾਨਾ ਹੋ ਗਿਆ। ਸੂਚਨਾ ਮਿਲਦੇ ਹੀ ਪੁਲਿਸ ਘਟਨਾ ਵਾਲੀ ਥਾਂ ਤੇ ਪਹੁੰਚ ਗਈ, ਪਰ ਉਦੋਂ ਤੱਕ ਕਾਤਲ ਫਰਾਰ ਹੋ ਚੁੱਕੇ ਸਨ।
ਕਿਉਂਕਿ ਕਤਲ ਇੱਕ ਸਾਬਕਾ ਮੁੱਖ ਮੰਤਰੀ ਦਾ ਹੋਇਆ ਸੀ, ਇਸ ਲਈ ਇਹ ਖਬਰ ਅੱਗ ਵਾਂਗ ਸਾਰੇ ਦੇਸ਼ ਵਿੱਚ ਫੈਲ ਗਈ। ਪੁਲਿਸ ਦੀ ਸਾਰੀ ਮਸ਼ੀਨਰੀ ਹਰਕਤ ਵਿੱਚ ਆ ਗਈ। ਅਪਰਾਧੀਆਂ ਨੂੰ ਫੜਨ ਲਈ ਪੁਲਿਸ ਦੇ ਅਨੇਕ ਦਸਤੇ ਸੂਬੇ ਦੀਆਂ ਹੱਦਾਂ ਤੇ ਤਾਇਨਾਤ ਕਰ ਦਿੱਤੇ ਗਏ। ਚਾਰੇ ਪਾਸੇ ਨਾਕਾਬੰਦੀ ਕਰ ਦਿੱਤੀ ਗਈ ਤਾਂ ਕਿ ਉਹਨਾਂ ਨੂੰ ਭੱਜ ਜਾਣ ਦਾ ਮੌਕਾ ਨਾ ਮਿਲ ਸਕੇ। ਭਾਵੇਂ ਅਪਰਾਧੀ ਪਛਾਣੇ ਨਹੀਂ ਗਏ ਸਨ, ਪਰ ਉਹਨਾਂ ਦਾ ਹੁਲੀਆ ਵਾਇਰਲੈਸ ਰਾਹੀਂ ਪ੍ਰਸਾਰਿਤ ਕਰ ਦਿੱਤਾ ਗਿਆ ਸੀ। ਸੈਂਕੜੇ ਪੁਲਿਸ ਅਧਿਕਾਰੀ ਹੁਲੀਏ ਦੇ ਆਧਾਰ ਤੇ ਅਪਰਾਧੀਆਂ ਦੀ ਖੋਜ ਵਿੱਚ ਲੱਗ ਗਏ। ਥਾਂ-ਥਾਂ ਤੇ ਕਾਰਾਂ, ਟੈਕਸੀਆਂ, ਬੱਸਾਂ ਦੀ ਜ਼ਬਰਦਸਤ ਚੈਕਿੰਗ ਹੋਣ ਲੱਗ ਪਈ। ਉਧਰ ਘਟਨਾ ਵਾਲੀ ਥਾਂ ਤੇ ਇਸ ਕਤਲ ਕਾਂਡ ਦੀ ਰਪਟ ਦਰਜ ਕਰਨ ਮਗਰੋਂ ਪੁਲਿਸ ਸਟੇਸ਼ਨ ਦਾ ਇੰਚਾਰਜ ਹਰਬੰਸ ਲਾਲ ਪਹੁੰਚ ਗਿਆ। ਲਾਸ਼ਾਂ ਦੇਖਣ ਮਗਰੋਂ ਉਹ ਬੇਲਦਾਰ ਸੀਤਾ ਰਾਮ ਨਾਲ ਕਾਤਲਾਂ ਦੀ ਖੋਜ ਵਿੱਚ ਕੁਝ ਦੇਰ ਦੂਰ ਤੱਕ ਗਿਆ, ਪਰ ਕੋਈ ਸੁਰਾਗ ਨਾ ਮਿਲਣ ਕਰਕੇ ਵਾਪਸ ਆ ਗਿਆ। ਸੂਚਨਾ ਮਿਲਣ ਤੇ ਸੋਨੀਪਤ ਤੋਂ ਆਏ ਪੁਲਿਸ ਇੰਸਪੈਕਟਰ ਅਮਰਨਾਥ ਨੇ ਵੀ ਲਾਸ਼ਾਂ ਦਾ ਮੁਆਇਨਾ ਕੀਤਾ ਤੇ ਉਹਨਾਂ ਦੇ ਪੰਚਨਾਮੇ ਤਿਆਰ ਕਰਨੇ ਸ਼ੁਰੂ ਕਰ ਦਿੱਤੇ। ਇਸੇ ਦੌਰਾਨ ਕਰਨਾਲ, ਦਿੱਲੀ ਅਤੇ ਚੰਡੀਗੜ੍ਹ ਤੋਂ ਛੋਟੇ ਵੱਡੇ ਪੁਲਿਸ ਅਫਸਰ ਉੱਥੇ ਪਹੁੰਚ ਗਏ ਸਨ। ਅਣਵੰਡੇ ਪੰਜਾਬ ਦੇ ਮੁੱਖ ਮੰਤਰੀ ਕਾਮਰੇਡ ਰਾਮ ਕਿਸ਼ਨ, ਵੱਡੇ ਅਫਸਰ ਸਰਦਾਰ ਕੈਰੋਂ ਦੀ ਧਰਮ ਪਤਨੀ, ਵੱਡਾ ਪੁੱਤਰ ਸੁਰਿੰਦਰ ਸਿੰਘ ਕੈਰੋਂ ਤੇ ਉਹਨਾਂ ਦੇ ਕਈ ਰਿਸ਼ਤੇਦਾਰ ਖਬਰ ਮਿਲਣ ਤੇ ਉੱਥੇ ਇਕੱਤਰ ਹੋ ਗਏ। ਇਸ ਤੋਂ ਇਲਾਵਾ ਪੰਜਾਬ ਪੁਲਿਸ ਦੇ ਆਈ ਜੀ ਸ਼੍ਰੀ ਗੁਰਦਿਆਲ singh, ਡੀਆਈਜੀ ਅਸ਼ਵਨੀ ਕੁਮਾਰ ਤੇ ਸ਼੍ਰੀ ਮਾਥੁਰ, ਇਹਨਾਂ ਨੇ ਵੀ ਘਟਨਾ ਵਾਲੀ ਥਾਂ ਤੇ ਪਹੁੰਚਣ ਵਿੱਚ ਦੇਰ ਨਹੀਂ ਕੀਤੀ। ਨੈਸ਼ਨਲ ਹਾਈਵੇ ਜਰਨੈਲੀ ਸੜਕ ਤੇ ਦਿਨ ਦਿਹਾੜੇ ਹੋਏ ਇਸ ਭਿਆਨਕ ਕਤਲ ਕਾਂਡ ਨੇ ਪ੍ਰਸ਼ਾਸਨ ਨੂੰ ਇੱਕ ਵਾਰ ਤਾਂ ਹਿਲਾ ਕੇ ਰੱਖ ਦਿੱਤਾ ਸੀ। ਪੁਲਿਸ ਦੇ ਉੱਚ ਅਧਿਕਾਰੀਆਂ ਦੀ ਨਿਗਰਾਨੀ ਵਿੱਚ ਇਸ ਘਟਨਾ ਦੀ ਵੱਡੇ ਪੈਮਾਨੇ ਤੇ ਜਾਂਚ ਹੋਣ ਲੱਗ ਪਈ। ਦਿੱਲੀ ਤੋਂ ਜਾਸੂਸੀ ਕੁੱਤੇ ਪਹੁੰਚ ਚੁੱਕੇ ਸਨ। ਸਾਰਾ ਇਲਾਕਾ ਪੁਲਿਸ ਨੇ ਘੇਰ ਲਿਆ ਸੀ। ਖੋਜੀ ਦਲ ਨੇ ਪੈਰਾਂ ਦੇ ਨਿਸ਼ਾਨ ਲੱਭਣ ਲਈ ਬੜੀ ਸਰਗਰਮੀ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ। ਖੋਜੀ ਦੁਨੀ ਚੰਦ ਨੇ ਚਾਰ ਅਪਰਾਧੀਆਂ ਦੇ ਪੈਰਾਂ ਦੇ ਨਿਸ਼ਾਨ ਲੱਭ ਲਏ, ਜੋ ਡਰੇਨ ਨੰਬਰ ਅੱਠ ਦੀ ਪੱਟੀ ਤੱਕ ਗਏ ਸਨ। ਦੂਜੇ ਦਿਨ ਖੋਜੀ ਦਲ ਨੂੰ ਡਰੇਨ ਦੇ ਦੂਸਰੇ ਪਾਸੇ ਵੀ ਪੈਰਾਂ ਦੇ ਨਿਸ਼ਾਨ ਮਿਲ ਗਏ। ਖੋਜੀ ਦਲ ਇਹਨਾਂ ਨਿਸ਼ਾਨਾਂ ਦੇ ਪਿੱਛੇ ਪੰਜਾਬ ਛੋਰ ਤੱਕ ਹੀ ਪਹੁੰਚ ਸਕਿਆ, ਕਿਉਂਕਿ ਇਸ ਤੋਂ ਅੱਗੇ ਨਿਸ਼ਾਨ ਮਿਲਣੇ ਬੰਦ ਹੋ ਗਏ ਸਨ। ਪੁਲਿਸ ਨੇ ਕੁਝ ਨਿਸ਼ਾਨਾਂ ਨੂੰ ਜ਼ਮੀਨ ਖੋਦ ਕੇ ਅੱਗੇ ਟੁਕੜਿਆਂ ਦੇ ਰੂਪ 'ਚ ਸੁਰੱਖਿਅਤ ਕਰਕੇ ਆਪਣੇ ਕਬਜ਼ੇ 'ਚ ਲੈ ਲਿਆ ਤੇ ਮੁਆਇਨੇ ਲਈ ਚੰਡੀਗੜ੍ਹ ਭੇਜ ਦਿੱਤਾ।
ਕੇਂਦਰੀ ਗ੍ਰਹਿ ਵਿਭਾਗ ਦੇ ਹੁਕਮ ਨਾਲ ਭੇਜੇ ਗਏ ਖੋਜੀ ਕੁੱਤੇ ਵੀ ਅਪਰਾਧੀਆਂ ਦੀ ਸੰਭਾਵਿਤ ਮੁਸ਼ਕ ਪਾ ਕੇ ਉਹਨਾਂ ਤੱਕ ਪਹੁੰਚਣ ਦੇ ਯਤਨਾਂ 'ਚ ਲੱਗੇ ਸਨ, ਪਰ ਇਹ ਸਾਰੇ ਯਤਨ ਨਾਕਾਮ ਹੋ ਗਏ। ਹਿਰਾਸਤ ਵਿੱਚ ਲਏ ਗਏ ਅਨੇਕਾਂ ਵਿਅਕਤੀਆਂ ਤੋਂ ਪੁੱਛਗਿੱਛ ਦਾ ਕੋਈ ਵੀ ਨਤੀਜਾ ਨਾ ਨਿਕਲਿਆ। ਪੁਲਿਸ ਕੋਲ ਅੰਦਾਜ਼ੇ ਲਾਉਣ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਸੀ। ਸਰਦਾਰ ਕੈਰੋਂ ਦਾ ਰਾਜਨੀਤੀ ਅਤੇ ਸਮਾਜ ਵਿੱਚ ਖਾਸ ਮਹੱਤਵ ਸੀ। ਉਹਨਾਂ ਦਾ ਰਵੱਈਆ ਕਈ ਵਾਰ ਜ਼ਰੂਰਤ ਤੋਂ ਵੀ ਜ਼ਿਆਦਾ ਸਖਤ ਹੋ ਜਾਂਦਾ ਸੀ। ਇਸੇ ਕਰਕੇ ਜਿੱਥੇ ਉਹਨਾਂ ਦੇ ਹਜ਼ਾਰਾਂ ਹਿੱਤੂ ਸਨ, ਉੱਥੇ ਕਈ ਕੱਟੜ ਦੁਸ਼ਮਣ ਵੀ ਪੈਦਾ ਹੋ ਗਏ ਸਨ। ਕਮਿਸ਼ਨ ਦੀ ਦਾਸ ਕਮਿਸ਼ਨ ਦੀ ਰਿਪੋਰਟ ਛਪਣ ਤੋਂ ਪਹਿਲਾਂ ਸਰਦਾਰ ਕੈਰੋਂ ਨੂੰ ਮੁੱਖ ਮੰਤਰੀ ਦਾ ਅਹੁਦਾ ਛੱਡ ਦੇਣਾ ਪਿਆ ਸੀ। ਉਸ ਸਮੇਂ ਲੋਕਾਂ ਨੇ ਸੁੱਖ ਦਾ ਸਾਹ ਲਿਆ ਸੀ ਕਿ ਇੱਕ ਡਿਕਟੇਟਰ ਕਿਸਮ ਦੇ ਮੁੱਖ ਮੰਤਰੀ ਤੋਂ ਖਹਿੜਾ ਛੁੱਟਿਆ। ਉਦੋਂ ਇਹ ਖਬਰਾਂ ਵੀ ਛਪੀਆਂ ਸਨ ਕਿ ਉਹਨਾਂ ਨੇ ਰਾਜਨੀਤੀ ਤੋਂ ਸੰਨਿਆਸ ਲੈਣ ਦਾ ਫੈਸਲਾ ਕਰ ਲਿਆ। ਇੱਕ ਤਰ੍ਹਾਂ ਉਹ ਅੱਠ ਮਹੀਨੇ ਰਾਜਨੀਤੀ ਤੋਂ ਦੂਰ ਰਹੇ। ਇਸੇ ਦੌਰਾਨ ਉਹਨਾਂ ਦੇ ਦੋਹੇ ਪੁੱਤਰਾਂ ਦੀ ਕਰੜੀ ਆਲੋਚਨਾ ਵੀ ਹੁੰਦੀ ਰਹੀ। ਪੰਜਾਬ ਸਰਕਾਰ ਨੇ ਕੈਰੋਂ ਵਿਰੁੱਧ ਸਖਤ ਕਾਰਵਾਈ ਕਰਨੀ ਸ਼ੁਰੂ ਕਰਤੀ ਸੀਗੀ, ਕੈਰੋਂ ਪਰਿਵਾਰ ਦੇ ਵਿਰੁੱਧ। ਪਰ ਇੰਨਾ ਕੁਝ ਹੋਣ ਤੇ ਵੀ ਸਰਦਾਰ ਕੈਰੋਂ ਦਾ ਪ੍ਰਭਾਵ ਕਹਿੰਦੇ ਖਤਮ ਨਹੀਂ ਸੀ ਹੋਇਆ। ਉਸ ਸਮੇਂ ਦੇ ਮੁੱਖ ਮੰਤਰੀ ਰਾਮ ਕ੍ਰਿਸ਼ਨ ਇਹਦੀ ਗੈਰ ਦੂਰ ਅੰਦੇਸ਼ ਅਤੇ ਕਮਜ਼ੋਰ ਅਗਵਾਈ ਨੇ ਇੱਕ ਵਾਰ ਫਿਰ ਹਵਾ ਦਾ ਰੁੱਖ ਸਰਦਾਰ ਕੈਰੋਂ ਦੇ ਵੱਲ ਹੱਕ 'ਚ ਬਦਲਤਾ ਸੀ। ਕਣਕ ਦੀਆਂ ਕੀਮਤਾਂ ਵਧਣ ਦੇ ਨਾਲ ਜਨਤਾ 'ਚ ਬੇਚੈਨੀ ਫੈਲਣ ਲੱਗ ਪਈ ਸੀ। ਕਾਫੀ ਲੋਕ ਕੈਰੋਂ ਯੁੱਗ ਨੂੰ ਚੰਗਾ ਸਮਝਣ ਲੱਗੇ ਸੀ। ਅਖਬਾਰਾਂ 'ਚ ਇਹ ਚਰਚਾ ਹੋਣ ਲੱਗ ਪਈ ਸੀ ਕਿ ਸਰਦਾਰ ਕੈਰੋਂ ਫਿਰ ਤੋਂ ਸਿਆਸਤ ਵਿੱਚ ਆਉਣ ਲਈ ਸਰਗਰਮ ਹੋ ਗਏ ਨੇ। ਉਦੋਂ ਇਹ ਖਬਰ ਵੀ ਛਪੀ ਸੀ ਕਿ ਉਹ ਸਿਆਸਤ ਵਿੱਚ ਆ ਗਏ ਨੇ ਤੇ ਪੰਜਾਬ ਦੇ ਹਾਲਾਤ ਤੇ ਗੱਲਬਾਤ ਕਰਨ ਲਈ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਨੂੰ ਮਿਲਣ ਦਿੱਲੀ ਜਾ ਰਹੇ ਹਨ। ਤਾਂ ਇਸ ਖਬਰ ਨੂੰ ਪੜ੍ਹ ਕੇ ਕਾਤਲਾਂ ਨੇ ਕਿਵੇਂ ਕਤਲ ਦੀ ਸਾਜ਼ਿਸ਼ ਬਣਾਈ, ਇਸ ਪ੍ਰਸ਼ਨ ਦਾ ਉੱਤਰ ਜਿਹੜਾ ਵੀ ਅੱਗੇ ਚੱਲ ਕੇ ਦਿੱਤਾ ਜਾਊਗਾ। ਇਸ ਸਮੇਂ ਤਾਂ ਇੰਨਾ ਜ਼ਿਕਰ ਕਰਨਾ ਕਾਫੀ ਹੈ ਕਿ ਸਰਦਾਰ ਕੈਰੋਂ ਨੇ ਕਤਲ ਤੋਂ ਇੱਕ ਦਿਨ ਪਹਿਲਾਂ ਪ੍ਰਧਾਨ ਮੰਤਰੀ ਨਾਲ ਗੱਲਬਾਤ ਕੀਤੀ ਸੀ। ਇਹ ਵੀ ਕਿਹਾ ਜਾਂਦਾ ਕਿ ਮੁਲਾਕਾਤ ਸਿਆਸੀ ਨਜ਼ਰੀਏ ਤੋਂ ਬਹੁਤ ਮਹੱਤਵ ਵਾਲੀ ਸੀ। ਸ਼ਾਇਦ ਕੋਈ ਸਿਆਸੀ ਧਮਾਕਾ ਹੋ ਜਾਂਦਾ, ਪਰ ਕੁਦਰਤ ਨੂੰ ਇਹ ਸਵੀਕਾਰ ਨਹੀਂ ਸੀ। ਆਪਣੀਆਂ ਸਮਾਜਿਕ ਤੇ ਰਾਜਨੀਤਿਕ ਰੁਝੇਵਿਆਂ ਤੋਂ ਛੁੱਟੀ ਪਾ ਕੇ ਕੈਰੋਂ ਛੇ ਫਰਵਰੀ ਸੰਨ ਉੱਨੀ ਸੌ ਪੈਂਹਠ ਦੀ ਬਸੰਤ ਪੰਚਮੀ ਦੇ ਦਿਨ ਆਪਣੇ ਸਾਥੀਆਂ ਨਾਲ ਕਾਰ ਰਾਹੀਂ ਚੰਡੀਗੜ੍ਹ ਲਈ ਰਵਾਨਾ ਹੋ ਗਏ। ਉਹਨਾਂ ਨੇ ਕਲਪਨਾ ਵੀ ਨਹੀਂ ਕੀਤੀ ਸੀ ਕਿ ਉਹਨਾਂ ਦੇ ਪੁਰਾਣੇ ਵੈਰੀ ਉਹਨਾਂ ਦੀ ਜਾਨ ਲੈਣ ਲਈ ਰਸਤੇ ਵਿੱਚ ਕਿਤੇ ਘਾਤ ਲਾ ਕੇ ਬੈਠੇ ਨੇ।
ਦਿੱਲੀ ਤੋਂ ਚੱਲਿਆਂ ਥੋੜ੍ਹਾ ਸਮਾਂ ਹੀ ਹੋਇਆ ਸੀ। ਉਹਨਾਂ ਦੀ ਕਾਰ ਤੇਜ਼ੀ ਨਾਲ ਦੌੜ ਰਹੀ ਸੀ। ਮੌਤ ਪਰਛਾਵੇਂ ਵਾਂਗ ਉਹਨਾਂ ਦਾ ਪਿੱਛਾ ਕਰ ਰਹੀ ਸੀ, ਪਰ ਉਹ ਮੌਤ ਤੋਂ ਬੇਖਬਰ ਆਪਣੀ ਮੰਜ਼ਿਲ ਵੱਲ ਵਧਦੇ ਜਾ ਰਹੇ ਸਨ। ਕਾਰ ਰਸੋਈ ਪਿੰਡ ਦੇ ਨੇੜੇ ਪਹੁੰਚ ਚੁੱਕੀ ਸੀ। ਸਰਦਾਰ ਕੈਰੋਂ ਤੇ ਉਹਨਾਂ ਦੇ ਸਾਥੀਆਂ ਨੇ ਨੋਟ ਕੀਤਾ ਕਿ ਪੰਜਾਹ ਸੱਠ ਗਜ ਦੀ ਦੂਰੀ ਤੇ ਮੁਰੰਮਤ ਹੋ ਰਹੀ ਸੜਕ ਦੇ ਦਰਮਿਆਨ ਡਿੱਗੇ ਹੋਏ ਡਰੰਮਾਂ ਦੇ ਕਾਰਨ ਰਸਤਾ ਬੰਦ ਹੋ ਚੁੱਕਿਆ ਹੈ। ਉੱਥੇ ਹੀ ਡਰੰਮਾਂ ਕੋਲ ਖੜ੍ਹਾ ਇੱਕ ਆਦਮੀ ਲਾਲ ਝੰਡੀ ਦਿਖਾ ਕੇ ਕਾਰ ਨੂੰ ਰੁਕਣ ਦਾ ਇਸ਼ਾਰਾ ਕਰ ਰਿਹਾ ਸੀ। ਇਸ਼ਾਰਾ ਮਿਲਣ ਤੇ ਕਾਰ ਪਿੰਡ ਦੇ ਸਕੂਲ ਦੇ ਐਨ ਨੇੜੇ ਰੁਕੀ। ਸੜਕ ਖਰਾਬ ਹੋਣ ਦੇ ਕਰਕੇ ਡਰਾਈਵਰ ਦਲੀਪ ਸਿੰਘ ਇਹਨੂੰ ਜਰਾ ਵੀ ਸ਼ੱਕ ਨਾ ਹੋਇਆ ਕਿ ਸੜਕ ਦਾ ਬੰਦ ਹੋਣਾ ਕੇਵਲ ਇਤਫਾਕ ਨਹੀਂ ਹੈ, ਸਗੋਂ ਇੱਕ ਭਿਆਨਕ ਸਾਜ਼ਿਸ਼ ਦਾ ਹਿੱਸਾ ਹੈ। ਉਹਨੂੰ ਕੀ ਪਤਾ ਸੀ ਕਿ ਲਾਲ ਝੰਡੀ ਭਿਆਨਕ ਮੌਤ ਦਾ ਰੂਪ ਧਾਰ ਕੇ ਸਾਹਮਣੇ ਆਈ ਹੈ। ਅੱਖ ਦੇ ਫੋਰ ਵਿੱਚ ਮਾਰੂ ਹਥਿਆਰਾਂ ਨਾਲ ਲੈਸ ਚਾਰ ਆਦਮੀਆਂ ਨੇ ਕਾਰ ਨੂੰ ਚਾਰੇ ਪਾਸਿਓਂ ਘੇਰ ਲਿਆ। ਉਹਨਾਂ ਨੇ ਬੜੀ ਹੀ ਬੇਰਹਿਮੀ ਨਾਲ ਸਰਦਾਰ ਕੈਰੋਂ ਤੇ ਉਹਨਾਂ ਦੇ ਸਾਥੀਆਂ ਨੂੰ ਮਿੰਟਾਂ ਸਕਿੰਟਾਂ ਵਿੱਚ ਮੌਤ ਦੀ ਨੀਂਦ ਸੁਲਾ ਦਿੱਤਾ ਤੇ ਇਸ ਮਗਰੋਂ ਉਹ ਉੱਥੋਂ ਭੱਜ ਗਏ। ਹੁਣ ਗਵਾਹਾਂ ਦੇ ਬਿਆਨਾਂ ਦੇ ਅਨੁਸਾਰ ਪੁਲਿਸ ਨੂੰ ਇੰਨਾ ਤਾਂ ਪਤਾ ਲੱਗ ਗਿਆ ਕਿ ਕਾਤਲ ਗਿਣਤੀ ਵਿੱਚ ਚਾਰ ਸੀਗੇ, ਜਿਨ੍ਹਾਂ ਵਿੱਚੋਂ ਦੋ ਸਿੱਖ, ਦੋ ਮੋਨੇ ਸਨ ਤੇ ਉਹ ਡਰੇਨ ਨੰਬਰ ਅੱਠ ਵੱਲ ਭੱਜੇ ਸੀਗੇ। ਪਰ ਪੁਲਿਸ ਇਹ ਪਤਾ ਨਹੀਂ ਕਰ ਸਕੀ ਕਿ ਕਾਤਲ ਕੌਣ ਸੀ ਤੇ ਕਿੱਥੋਂ ਆਏ ਸਨ ਤੇ ਕਿੱਥੇ ਲੁਕ ਗਏ। ਪੁਲਿਸ ਦੇ ਵੱਡੇ ਵੱਡੇ ਖੁਰਾਂਟ ਜਾਂਚ ਅਫਸਰ ਬਹੁਤ ਸਿਰ ਮਾਰਨ ਦੇ ਬਾਵਜੂਦ ਇਹ ਜਾਣਨ ਮਾ ਅਸਮਰੱਥ ਹੋ ਗਏ ਸੀ ਕਿ ਇਹਨਾਂ ਬੇਰਹਿਮੀ ਨਾਲ ਕੀਤੇ ਕਤਲਾਂ ਪਿੱਛੇ ਕਿਹੜਾ ਗੂੜ੍ਹਾ ਭੇਦ ਛੁਪਿਆ ਹੋਇਆ ਹੈ। ਜਿਸ ਭਿਆਨਕ ਤਰੀਕੇ ਨਾਲ ਕਤਲ ਕੀਤੇ ਗਏ ਸੀ, ਉਸ ਤੋਂ ਇਹ ਸਪਸ਼ਟ ਨਜ਼ਰ ਆ ਰਿਹਾ ਸੀ ਕਿ ਸਰਦਾਰ ਕੈਰੋਂ ਨੂੰ ਆਪਣੇ ਕਿਸੇ ਕੱਟੜ ਦੁਸ਼ਮਣ ਦਾ ਸ਼ਿਕਾਰ ਹੋਣਾ ਪਿਆ ਏ ਤੇ ਉਹਨਾਂ ਦੇ ਸਾਥੀਆਂ ਨੂੰ ਇਸ ਲਈ ਮਰਨਾ ਪਿਆ ਤਾਂ ਕਿ ਉਹ ਅਪਰਾਧੀਆਂ ਦੀ ਸ਼ਨਾਖਤ ਨਾ ਕਰ ਸਕਣ ਤੇ ਨਾ ਹੀ ਉਹਨਾਂ ਵਿਰੁੱਧ ਗਵਾਹੀ ਦੇ ਸਕਣ। ਦੇਸ਼ ਦੀ ਵੰਡ ਮਗਰੋਂ ਇਹ ਪਹਿਲਾ ਮੌਕਾ ਸੀ ਜਦ ਕਿਸੇ ਕਤਲ ਦੀ ਘਟਨਾ ਦੀ ਜਾਂਚ ਲਈ ਇੰਨੇ ਵੱਡੇ ਪੈਮਾਨੇ ਤੇ ਪ੍ਰਬੰਧ ਕੀਤਾ ਗਿਆ ਹੋਵੇ। ਅਪਰਾਧ ਦੀ ਤਹਿ ਤੱਕ ਪਹੁੰਚਣ ਲਈ ਲਗਭਗ ਸਾਰੇ ਵੱਡੇ ਵੱਡੇ ਮਾਹਰ ਸੱਦ ਲਏ ਗਏ ਸਨ। ਸੋਨੀਪਤ 'ਚ ਬੁਲਾਈ ਗਈ ਮੰਤਰੀ ਮੰਡਲ ਦੀ ਖਾਸ ਬੈਠਕ 'ਚ ਉਸ ਸਮੇਂ ਦੇ ਮੁੱਖ ਮੰਤਰੀ ਮੰਡਲ ਦੀ ਜਿਹੜੀ ਮਤਲਬ ਕਿ ਰਾਮ ਕ੍ਰਿਸ਼ਨ ਸੀਗਾ ਮੁੱਖ ਮੰਤਰੀ ਉਸ ਸਮੇਂ ਦਾ, ਤਾਂ ਇਹ ਬੈਠਕ ਵਿੱਚ ਸੀਗਾ। ਇਹਨੇ ਐਲਾਨ ਕਰਤਾ ਤਾ ਕਿ ਸਰਦਾਰ ਪ੍ਰਤਾਪ ਕੈਰੋਂ ਦੇ ਕਤਲ ਦਾ ਸੁਰਾਗ ਦੇਣ ਵਾਲੇ ਨੂੰ ਪੰਜਾਹ ਹਜ਼ਾਰ ਰੁਪਈਏ ਦਾ ਇਨਾਮ ਦਿੱਤਾ ਜਾਊਗਾ ਤੇ ਅਜਿਹੇ ਬੰਦੇ ਦਾ ਨਾਮ ਵੀ ਗੁਪਤ ਰੱਖਿਆ ਜਾਊਗਾ।
ਹੁਣ ਕਾਤਲਾਂ ਦਾ ਪਤਾ ਲਾਉਣ ਲਈ ਪੁਲਿਸ ਨੇ ਸਾਰਾ ਜ਼ੋਰ ਲਾ ਦਿੱਤਾ। ਕਈਆਂ ਥਾਵਾਂ ਤੇ ਪੜਤਾਲੀ ਕੇਂਦਰ ਖੋਲ੍ਹ ਦਿੱਤੇ ਗਏ। ਪੁਲਿਸ ਦੀਆਂ ਕਈ ਟੁਕੜੀਆਂ ਬਣਾ ਕੇ ਖੋਜ ਵਿੱਚ ਲਾ ਦਿੱਤੀਆਂ ਗਈਆਂ ਸੀ। ਜਾਂਚ ਲਈ ਦੋ ਡੀਆਈਜੀ, ਦਸ ਡੀਐਸਪੀ, ਚਾਲੀ ਇੰਸਪੈਕਟਰ ਤੇ ਸੌ ਸਿਪਾਹੀ ਨਿਯੁਕਤ ਕੀਤੇ ਗਏ ਸੀ। ਲਗਭਗ ਸੱਤ ਹਜ਼ਾਰ ਬੰਦਿਆਂ ਤੋਂ ਪੁੱਛਗਿੱਛ ਕੀਤੀ ਗਈ। ਤਕਰੀਬਨ ਛਿਆਲੀ ਸੌ ਕਾਰਾਂ ਦੀ ਚੈਕਿੰਗ ਕੀਤੀ ਗਈ ਸੀ। ਜ਼ਿਲ੍ਹਾ ਅੰਮ੍ਰਿਤਸਰ ਦੇ ਕਈ ਪਿੰਡਾਂ 'ਤੇ ਛਾਪੇ ਮਾਰੇ ਗਏ। ਮਸ਼ਹੂਰ ਸਮਗਲਰ ਤੇ ਬਦਮਾਸ਼ਾਂ ਦੀ ਨਿਗਰਾਨੀ ਕੀਤੀ ਗਈ। ਸ਼ੱਕ ਦੇ ਆਧਾਰ ਤੇ ਅਨੇਕ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਕਿ ਕੈਰੋਂ ਦੇ ਕਤਲਾਂ ਬਾਰੇ ਕੁਝ ਪਤਾ ਲੱਗ ਸਕੇ। ਪੰਜਾਬ ਪੁਲਿਸ ਲਈ ਕੈਰੋਂ ਕਤਲਕਾਂਡ ਵਕਾਰ ਦਾ ਮਾਮਲਾ ਬਣ ਗਿਆ ਸੀ। ਅਜੇ ਤੱਕ ਕੋਈ ਸੁਰਾਗ ਨਹੀਂ ਮਿਲਿਆ ਸੀ ਜਿਹਦੇ ਨਾਲ ਕਿ ਅਪਰਾਧੀਆਂ ਤੱਕ ਪਹੁੰਚਣ 'ਚ ਮਦਦ ਮਿਲ ਸਕਦੀ। ਪੁਲਿਸ ਨੇ ਪੁੱਛਗਿੱਛ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ ਸੀ। ਇੱਥੋਂ ਤੱਕ ਕਿ ਸਰਦਾਰ ਕੈਰੋਂ ਦੇ ਵੱਡੇ ਪੁੱਤਰ ਸੁਰਿੰਦਰ ਕੈਰੋਂ ਨੂੰ ਵੀ ਜਾਂਚ 'ਮਾ ਸ਼ਾਮਲ ਹੋਣਾ ਪਿਆ, ਜਿਹਦਾ ਕਾਰਨ ਇਹ ਸੀ ਕਿ ਉਹ ਕਤਲ ਦੇ ਦਿਨ ਦਿੱਲੀ 'ਚ ਠਹਿਰਿਆ ਹੋਇਆ ਸੀ। ਪੁਲਿਸ ਇਸ ਗੱਲ ਦੀ ਜਾਂਚ ਕਰਨਾ ਚਾਹੁੰਦੀ ਸੀ ਕਿ ਸੁਰਿੰਦਰ ਕੈਰੋਂ ਆਪਣੇ ਪਿਤਾ ਨਾਲ ਚੰਡੀਗੜ੍ਹ ਕਿਉਂ ਨਹੀਂ ਪਰਤਿਆ, ਉਹ ਦਿੱਲੀ ਵਿੱਚ ਕਿਉਂ ਰੁਕਿਆ। ਤਾਂ ਇਹਨਾਂ ਪ੍ਰਸ਼ਨਾਂ ਦਾ ਸੰਤੋਸ਼ਜਨਕ ਉੱਤਰ ਦੇਣ ਤੋਂ ਪਿੱਛੋਂ ਹੀ ਸੁਰਿੰਦਰ ਕੈਰੋਂ ਨੂੰ ਪੁਲਿਸ ਦੀ ਪੁੱਛਗਿੱਛ ਤੋਂ ਛੁਟਕਾਰਾ ਮਿਲਿਆ ਸੀ। ਪੁਲਿਸ ਕਈ ਥਿਊਰੀਆਂ ਤੇ ਕੰਮ ਕਰ ਰਹੀ ਸੀ। ਉਹ ਹਰੇਕ ਸੰਭਵ ਦਿਸ਼ਾ ਮਹਿਸੂਸ ਕਰਕੇ ਸਰਗਰਮ ਹੋ ਜਾਂਦੀ ਸੀ। ਜਾਂਚ ਅਫਸਰਾਂ ਦੀਆਂ ਤੇਜ਼ ਨਜ਼ਰਾਂ ਦੇ ਵਿੱਚ ਪ੍ਰਮੁੱਖ ਤੌਰ ਤੇ ਤਿੰਨੋਂ ਸੰਭਾਵਨਾਵਾਂ ਰੜਕ ਰਹੀਆਂ ਸਨ, ਜਿਨ੍ਹਾਂ ਦੀ ਪ੍ਰਿਸ਼ਠ ਭੂਮੀ 'ਚ ਕਤਲਕਾਂਡ ਦਾ ਗੂੜ੍ਹਾ ਭੇਦ ਲੁਕਿਆ ਹੋਇਆ ਸੀ। ਇਹਨਾਂ ਸੰਭਾਵਨਾਵਾਂ ਨੂੰ ਸਾਹਮਣੇ ਰੱਖਦਿਆਂ ਵੱਡੇ ਪੈਮਾਨੇ ਤੇ ਸੂਖਮ ਢੰਗ ਨਾਲ ਜਾਂਚ ਹੋਣ ਲੱਗੀ ਸੀ। ਪੁਲਿਸ ਦੀਆਂ ਨਜ਼ਰਾਂ ਵਿੱਚ ਤਿੰਨ ਪ੍ਰਸ਼ਨ ਤੈਰ ਰਹੇ ਸੀ। ਪਹਿਲਾ, ਕੀ ਇਹ ਸਿਆਸੀ ਕਤਲ ਸੀ? ਜੇ ਇਹ ਸਨ ਤਾਂ ਇਸ ਭਿਆਨਕ ਕਤਲਕਾਂਡ ਪਿੱਛੇ ਕਿਸ ਸਿਆਸਤਦਾਨ ਦਾ ਹੱਥ ਸੀ? ਦੂਜਾ, ਕੀ ਸਰਦਾਰ ਕੈਰੋਂ ਦਾ ਕਤਲ ਕਿਸੇ ਨਿੱਜੀ ਵੈਰ ਕਾਰਨ ਕੀਤਾ ਗਿਆ? ਇਹ ਵੈਰੀ ਕੌਣ ਹੋ ਸਕਦਾ? ਤੀਜਾ, ਕੀ ਕਤਲ ਨਿੱਜੀ ਤੇ ਸਿਆਸੀ ਕਾਰਨ ਕੀਤੇ ਗਏ? ਅਜਿਹਾ ਕੌਣ ਵਿਅਕਤੀ ਹੈ ਜਿਹਦੀ ਸਰਕਾ ਜਿਹਦੀ ਸਰਦਾਰ ਕੈਰੋਂ ਨਾਲ ਰਾਜਨੀਤੀ ਵਾਂ ਨਿੱਜੀ ਦੁਸ਼ਮਣੀ ਸੀ? ਇਹ ਤਿੰਨ ਕਾਰਨ ਸੀਗੇ ਇਹਨਾਂ ਕੋਲੇ। ਤਾਂ ਇਹਨਾਂ ਸੰਭਾਵਨਾਵਾਂ ਜਾਂ ਵਿਚਾਰਧਾਰਾਵਾਂ ਦੇ ਸਹਾਰੇ ਜਾਂਚ ਅੱਗੇ ਵਧ ਰਹੀ ਸੀ। ਪੁਲਿਸ ਨੇ ਸੈਂਕੜੇ ਬੰਦਿਆਂ ਨੂੰ ਪੁੱਛਗਿੱਛ ਲਈ ਰੋਕਿਆ, ਥਾਂ-ਥਾਂ ਛਾਪੇ ਮਾਰੇ, ਸ਼ੱਕੀ ਬੰਦਿਆਂ ਦੀ ਜਾਸੂਸੀ ਵੀ ਕੀਤੀ, ਪਰ ਇੰਨਾ ਸਭ ਹੁੰਦਿਆਂ ਵੀ ਪੁਲਿਸ ਕਿਸੇ ਸਿੱਟੇ ਤੇ ਨਾ ਪਹੁੰਚ ਸਕੀ। ਕਾਤਲ ਕਤਲ ਅਜੇ ਤੱਕ ਭੇਦ ਬਣਿਆ ਹੋਇਆ ਸੀ। ਇਹ ਸਮਝਿਆ ਜਾਣ ਲੱਗ ਪਿਆ ਸੀ ਕਿ ਸ਼ਾਇਦ ਇਸ ਕਤਲਕਾਂਡ ਦਾ ਭੇਦ ਕਦੇ ਵੀ ਨਹੀਂ ਖੁੱਲ੍ਹ ਸਕੇਗਾ। ਜਾਂਚ ਦਿਨੋਂ ਦਿਨ ਉਲਝਦੀ ਜਾ ਰਹੀ ਸੀ। ਬਹੁਤ ਯਤਨਾਂ ਦੇ ਬਾਵਜੂਦ ਪੁਲਿਸ ਕੋਈ ਸੂਤਰ ਲੱਭਣ 'ਚ ਸਫਲ ਨਹੀਂ ਹੋ ਰਹੀ ਸੀ। ਸੂਬੇ ਵਿੱਚ ਆਵਾਜ਼ ਉੱਠਣ ਲੱਗ ਪਈ ਸੀ ਕਿ ਜਾਂਚ ਕੇਂਦਰੀ ਗੁਪਤਚਰ ਵਿਭਾਗ ਨੂੰ ਸੌਂਪ ਦਿੱਤੀ ਜਾਵੇ।
ਅਖਬਾਰਾਂ ਮਾ ਰੋਜ਼ ਅੰਦਾਜ਼ੇ ਲਗਾਏ ਜਾਣ ਲੱਗੇ। ਕਦੇ ਮਹਿਸੂਸ ਹੋਣ ਲੱਗਦਾ ਸੀ ਕਿ ਕਾਤਲ ਅੱਜ ਕੱਲ੍ਹ ਵਿੱਚੇ ਫੜੇ ਜਾਣੇ ਵਾਲੇ ਆ, ਤੇ ਕਦੇ ਲੱਗਦਾ ਸੀ ਕਿ ਕਾਤਲਾਂ ਨੂੰ ਫੜਨਾ ਪੰਜਾਬ ਪੁਲਿਸ ਦੇ ਵੱਸ ਦਾ ਰੋਗ ਹੀ ਨਹੀਂ। ਇੱਕ ਖਬਰ ਦੇ ਅਨੁਸਾਰ ਕੈਰੋਂ ਦੀ ਕਾਰ ਦੀਆਂ ਬ੍ਰੇਕਾਂ ਜਾਮ ਸਨ। ਕਾਰ ਡਰਾਈਵਰ ਦਲੀਪ ਸਿੰਘ ਕੁਝ ਦਿਨ ਪਹਿਲਾਂ ਹੀ ਨੌਕਰ ਰੱਖਿਆ ਸੀ। ਬ੍ਰੇਕਾਂ ਜਾਮ ਕਿਉਂ ਹੋਈਆਂ? ਕਾਰ ਡਰਾਈਵਰ ਦਲੀਪ ਸਿੰਘ ਵੀ ਕਿਤੇ ਸਾਜ਼ਿਸ਼ ਮਾ ਸ਼ਾਮਲ ਤਾਂ ਨਹੀਂ ਸੀ? ਇਹਨਾਂ ਪ੍ਰਸ਼ਨਾਂ ਦੇ ਉੱਤਰ ਲਈ ਪੁਲਿਸ ਪੜਤਾਲ ਕਰਦੀ ਰਹੀ, ਪਰ ਕਿਸੇ ਨਤੀਜੇ ਤੇ ਨਾ ਪਹੁੰਚ ਸਕੀ। ਜਾਂਚ ਦੌਰਾਨ ਪਤਾ ਲੱਗਿਆ ਕਿ ਕਾਲੀ ਟੋਪੀ ਵਾਲਾ ਇੱਕ ਪਤਲਾ ਜਿਹਾ ਬੁੱਢਾ ਸਰਦਾਰ ਕੈਰੋਂ ਦਾ ਪਿੱਛਾ ਕਰਦਾ ਰਿਹਾ ਸੀ। ਕਾਲੀ ਟੋਪੀ ਵਾਲੇ ਦੀ ਉਮਰ ਪਚਵੰਜਾ ਜਾਂ ਸੱਠ ਸਾਲ ਦੀ ਸੀ ਤੇ ਉਹਦਾ ਕੱਦ ਛੇ ਫੁੱਟ ਅੱਠ ਇੰਚ ਸੀ। ਪੁਲਿਸ ਅਨੁਸਾਰ ਕਾਲੀ ਟੋਪੀ ਵਾਲਾ ਲੰਬਾ ਬੁੱਢਾ ਮੈਂਬਰ ਪਾਰਲੀਮੈਂਟ ਸਰਦਾਰ ਰਣਜੀਤ ਸਿੰਘ ਦੀ ਕਰਜ਼ਨ ਰੋਡ ਤੇ ਸਥਿਤ ਕੋਠੀ ਦੇ ਆਸ-ਪਾਸ ਘੁੰਮਦਾ ਦੇਖਿਆ ਗਿਆ ਸੀ। ਕੈਰੋਂ ਉਸ ਕੋਠੀ ਮਾ ਠਹਿਰਿਆ ਹੋਇਆ ਸੀ। ਬੁੱਢੇ ਨੇ ਕਈ ਵਾਰ ਕੈਰੋਂ ਨਾਲ ਗੱਲ ਕਰਨ ਦਾ ਯਤਨ ਕੀਤਾ ਸੀ, ਪਰ ਉਹਨੇ ਹਰ ਵਾਰ ਝਿੜਕਾਂ ਖਾਧੀਆਂ। ਪੁਲਿਸ ਦਾ ਖਿਆਲ ਸੀ ਕਿ ਸ਼ਾਇਦ ਉਹਨੇ ਕਾਤਲਾਂ ਨੂੰ ਸਰਦਾਰ ਕੈਰੋਂ ਦੇ ਦਿੱਲੀ ਤੋਂ ਚੱਲਣ ਦੇ ਸਮੇਂ ਦੀ ਸੂਚਨਾ ਦਿੱਤੀ ਹੋਵੇ। ਪੁਲਿਸ ਦੇ ਇਸ ਅਨੁਮਾਨ ਦਾ ਇਹ ਆਧਾਰ ਵੀ ਸੀ ਕਿ ਕਾਲੀ ਟੋਪੀ ਵਾਲਾ ਉਹ ਬੁੱਢਾ ਕਤਲ ਦੀ ਵਾਰਦਾਤ ਮਗਰੋਂ ਗਾਇਬ ਹੋ ਗਿਆ ਸੀ। ਕਾਲੀ ਟੋਪੀ ਵਾਲੇ ਇਸ ਲੰਬੇ ਬੁੱਢੇ ਦੀ ਤਲਾਸ਼ ਜ਼ੋਰ-ਸ਼ੋਰ ਨਾਲ ਹੋਣ ਲੱਗੀ। ਆਖਰ ਉਹਨੂੰ ਨੌਂ ਫਰਵਰੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਪੁੱਛਗਿੱਛ ਦੇ ਦੌਰਾਨ ਪੁਲਿਸ ਦਾ ਅਨੁਮਾਨ ਗਲਤ ਸਿੱਧ ਹੋ ਗਿਆ ਤੇ ਬੁੱਢੇ ਬੰਦੇ ਨੂੰ ਛੱਡ ਦਿੱਤਾ ਗਿਆ। ਕਾਤਲਾਂ ਦੀ ਖੋਜ ਲਈ ਕੋਈ ਠੋਸ ਸੂਤਰ ਹੱਥ ਨਹੀਂ ਲੱਗ ਰਿਹਾ ਸੀ। ਇਸ ਲਈ ਕਾਤਲਾਂ ਨੂੰ ਫੜਨ ਲਈ ਖਾਸ ਕਦਮ ਚੁੱਕੇ ਜਾ ਰਹੇ ਸਨ। ਸਰਕਾਰ ਨੇ ਵੱਖ-ਵੱਖ ਵਿਸ਼ਿਆਂ ਤੇ ਮਾਹਰਾਂ ਦੀਆਂ ਸੇਵਾਵਾਂ ਪ੍ਰਾਪਤ ਕਰੀਆਂ। ਰਾਤ ਤੱਕ ਮਾਹਰ ਹਵਾਈ ਜਹਾਜ਼ ਰਾਹੀਂ ਕਲਕੱਤੇ ਤੋਂ ਘਟਨਾ ਵਾਲੀ ਥਾਂ ਤੇ ਪਹੁੰਚ ਗਏ। ਬਰੂਦ ਮਾਹਰਾਂ ਨੇ ਬਹੁਤ ਸੂਖਮਤਾ ਨਾਲ ਲਾਸ਼ਾਂ ਦਾ ਮੁਆਇਨਾ ਕੀਤਾ। ਪੁਲਿਸ ਫੋਟੋਗ੍ਰਾਫਰਾਂ ਨੇ ਅਨੇਕ ਫੋਟੋਆਂ ਲਈਆਂ। ਰਾਤ ਨੂੰ ਵੱਡੇ ਅਫਸਰਾਂ ਦੀ ਇੱਕ ਖਾਸ ਮੀਟਿੰਗ ਹੋਈ, ਜਿਹਦੇ ਮਾ ਇਸ ਵਾਰਦਾਤ ਦੇ ਵੱਖ-ਵੱਖ ਪੱਖਾਂ ਤੇ ਸੋਚ ਵਿਚਾਰ ਹੋਈ ਤੇ ਨਾਲ ਹੀ ਡਾਕਟਰਾਂ ਨੂੰ ਹਦਾਇਤ ਕੀਤੀ ਗਈ ਕਿ ਕਿਸ ਢੰਗ ਨਾਲ ਲਾਸ਼ਾਂ ਦਾ ਪੋਸਟਮਾਰਟਮ ਕੀਤਾ ਜਾਵੇ। ਰੇਡੀਓ ਤੋਂ ਸਰਦਾਰ ਕੈਰੋਂ ਤੇ ਉਹਨਾਂ ਦੇ ਸਾਥੀਆਂ ਦੇ ਕਤਲ ਦਾ ਸਮਾਚਾਰ ਬ੍ਰੌਡਕਾਸਟ ਹੁੰਦੇ ਹੀ ਸਾਰੇ ਦੇਸ਼ 'ਚ ਤਰਥੱਲੀ ਮਚ ਗਈ। ਇਸ ਦੁਖਾਂਤਕ ਘਟਨਾ ਨੂੰ ਸੁਣ ਕੇ ਪੰਜਾਬ ਖਾਸ ਤੌਰ ਤੇ ਸ਼ੋਕ ਮਾ ਡੁੱਬ ਗਿਆ। ਦਾਸ ਕਮਿਸ਼ਨ ਵੱਲੋਂ ਦੋਸ਼ੀ ਠਹਿਰਾਏ ਜਾਣ ਦੇ ਬਾਵਜੂਦ ਸਰਦਾਰ ਕੈਰੋਂ ਦਾ ਪੰਜਾਬ ਦੀ ਰਾਜਨੀਤੀ ਮਾ ਪ੍ਰਭਾਵ ਸੀ ਜਿਹੜਾ ਇਹ ਖਤਮ ਨਹੀਂ ਹੋਇਆ ਸੀ। ਪੂਰੇ ਅੱਠ ਸਾਲ ਤੱਕ ਉਹਨੇ ਅਣਵੰਡੇ ਪੰਜਾਬ ਦੀ ਅਗਵਾਈ ਕਰੀ ਤੀ। ਜਦ ਤੱਕ ਮੁੱਖ ਮੰਤਰੀ ਰਿਹਾ, ਉਹਦਾ ਦਬਦਬਾ ਕਾਇਮ ਰਿਹਾ।
ਆਪਣੇ ਖਿਲਾਫ ਉੱਠਣ ਵਾਲੀ ਹਰ ਆਵਾਜ਼ ਨੂੰ ਉਹਨੇ ਕੁਚਲ ਕੇ ਰੱਖਿਆ ਸੀ। ਅਫਸਰ ਲੋਕ ਉਹਨਾਂ ਤੋਂ ਸਹਿਮੇ ਰਹਿੰਦੇ ਸਨ। ਉਹਨਾਂ ਬਾਰੇ ਇਹ ਮਸ਼ਹੂਰ ਤਾ ਕਿ ਉਹ ਨੌਕਰਸ਼ਾਹੀ ਤੋਂ ਕੋਈ ਵੀ ਕੰਮ ਮਿੰਟਾਂ ਸਕਿੰਟਾਂ ਮਾ ਕਰਵਾ ਸਕਦੇ ਸਨ। ਉਹਨਾਂ ਦੀ ਹੁਕਮ ਅਦੂਲੀ ਦਾ ਅਰਥ ਸੀ ਕਿ ਉਹਨਾਂ ਦਾ ਗੁੱਸਾ, ਜਿਹਤੋਂ ਬਚਣਾ ਬਹੁਤ ਮੁਸ਼ਕਲ ਸੀ। ਉਹਦੀ ਇਹ ਖਾਸ ਆਦਤ ਸੀ ਕਿ ਉਹ ਆਪਣੇ ਸਮਰਥਕਾਂ ਦੀ ਸਹਾਇਤਾ ਸਹਾਇਤਾ ਲਈ ਕਿਸੇ ਵੀ ਹੱਦ ਤੱਕ ਜਾ ਸਕਦਾ ਸੀ। ਇਸੇ ਤਰ੍ਹਾਂ ਹੀ ਉਹ ਆਪਣੇ ਵਿਰੋਧੀਆਂ ਨੂੰ ਵੀ ਕਦੇ ਨਹੀਂ ਬਖਸ਼ਦਾ ਸੀ। ਉਹਨੀਂ ਦਿਨੀਂ ਇੱਕ ਦਿਲਚਸਪ ਖਬਰ ਛਪੀ, ਜਿਹਤੋਂ ਇਹ ਸਮਝਿਆ ਜਾਣ ਲੱਗਿਆ ਕਿ ਕਾਤਲਾਂ ਨੂੰ ਲੱਭਣਾ ਹੁਣ ਕਠਿਨ ਕੰਮ ਨਹੀਂ ਹੈ। ਇਸ ਖਬਰ ਅਨੁਸਾਰ ਇੱਕ ਪੁਲਿਸ ਅਫਸਰ ਨੇ ਇਹ ਦੱਸਿਆ ਕਿ ਕੈਰੋਂ ਦੇ ਇੱਕ ਮ੍ਰਿਤਕ ਸਾਥੀ ਬਲਦੇਵ ਕਪੂਰ ਦੀ ਅੱਖ ਪੁਤਲੀ ਵਿੱਚ ਇੱਕ ਕਾਤਲ ਦਾ ਹੁਲੀਆ ਉਤਰਿਆ ਹੈ ਤੇ ਉਹਦਾ ਫੋਟੋ ਉਤਾਰ ਲਿਆ ਗਿਆ। ਫੋਟੋ ਵਿੱਚ ਚਿਹਰਾ ਇੰਨਾ ਸਪਸ਼ਟ ਨਹੀਂ, ਪਰ ਇਹਦੀ ਸਹਾਇਤਾ ਨਾਲ ਕਾਤਲ ਦੀ ਪਛਾਣ ਹੋ ਸਕਦੀ ਹੈ। ਇਸੇ ਤਰ੍ਹਾਂ ਬਹੁਤ ਸਾਰੇ ਸਨਸਨੀਖੇਜ ਸਮਾਚਾਰ ਛਪਦੇ ਰਹੇ, ਪਰ ਨਿਰਾਧਾਰ ਸਾਬਤ ਹੋਏ। ਇੱਦਾਂ ਹੁੰਦਾ ਕਦੇ? ਰਾਜਨੀਤਿਕ ਮੰਚ ਤੇ ਕੈਰੋਂ ਦੇ ਕਤਲ ਨੂੰ ਸਿਆਸੀ ਦੱਸਿਆ ਗਿਆ। ਕਾਂਗਰਸ ਦੇ ਇੱਕ ਧੜੇ ਨੇ ਕੈਰੋਂ ਕਤਲਕਾਂਡ ਨੂੰ ਸਿਆਸੀ ਸਾਜ਼ਿਸ਼ ਦਾ ਨਾਮ ਦਿੱਤਾ। ਖੁਦ ਸੁਰਿੰਦਰ ਸਿੰਘ ਕੈਰੋਂ ਨੇ ਕਤਲ ਤੋਂ ਤੁਰੰਤ ਮਗਰੋਂ ਕਿਹਾ ਸੀ ਕਿ ਉਹਦੇ ਪਿਤਾ ਦੇ ਕਤਲ ਪਿੱਛੇ ਕੋਈ ਸਿਆਸੀ ਚਾਲ ਹੈ। ਭਾਵੇਂ ਕਾਤਲਾਂ ਦਾ ਕੋਈ ਸੁਰਾਗ ਨਹੀਂ ਮਿਲ ਰਿਹਾ ਸੀ, ਪਰ ਫਿਰ ਵੀ ਪੁਲਿਸ ਨੇ ਆਸ ਦਾ ਪੱਲਾ ਨਹੀਂ ਛੱਡਿਆ। ਉਹ ਵੱਡੇ ਪੈਮਾਨੇ ਤੇ ਜਾਂਚ ਕਰ ਰਹੀ ਸੀ। ਸਰਦਾਰ ਕੈਰੋਂ ਦੇ ਕੱਟੜ ਸਿਆਸੀ ਵਿਰੋਧੀਆਂ ਦੀ ਨਿਗਰਾਨੀ ਵਿੱਚ ਕੋਈ ਕਸਰ ਨਹੀਂ ਛੱਡੀ ਗਈ। ਅਕਾਲੀ ਨੇਤਾ ਸਰਦਾਰ ਹਜ਼ਾਰਾ ਸਿੰਘ ਗਿੱਲ ਵੀ ਸ਼ੱਕ ਦੀ ਨਜ਼ਰ ਤੋਂ ਨਹੀਂ ਬਚੇ। ਉਹਨਾਂ ਦੇ ਭਰਾ ਦੀਦਾਰ ਸਿੰਘ ਗਿੱਲ ਨੂੰ ਇੱਕ ਮਸ਼ੀਨ ਦੀ ਚੋਰੀ ਦੇ ਕੇਸ ਮਾ ਸ਼ੱਕ ਦੇ ਆਧਾਰ ਤੇ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਅਦਾਲਤ ਮਾ ਪੇਸ਼ ਕਰਕੇ ਉਹਦਾ ਰਿਮਾਂਡ ਵੀ ਲਿਆ ਗਿਆ। ਉਸ ਤੋਂ ਵੀ ਕੈਰੋਂ ਕਤਲਕਾਂਡ ਬਾਰੇ ਪੁੱਛਗਿੱਛ ਹੁੰਦੀ ਰਹੀ, ਪਰ ਕੋਈ ਪਰਿਣਾਮ ਕੇ ਨਿਕਲ ਕੇ ਸਾਹਮਣੇ ਨਹੀਂ ਆਇਆ। ਪੁਲਿਸ ਦੀ ਪੜਤਾਲ ਮਾ ਕੋਈ ਠਹਿਰਾਓ ਨਹੀਂ ਆਇਆ। ਸੈਂਕੜੇ ਸ਼ੱਕੀ ਬੰਦੇ ਗ੍ਰਿਫਤਾਰੀ ਦੀ ਲਪੇਟ 'ਚ ਆ ਚੁੱਕੇ ਸਨ, ਪਰ ਫੇਰ ਵੀ ਕੋਈ ਸੁਰਾਗ ਹੱਥ ਨਹੀਂ ਲੱਗਿਆ। ਭਾਵੇਂ ਪੁਲਿਸ ਦੇ ਹੱਥ ਕੋਈ ਸੁਰਾਗ ਨਹੀਂ ਲੱਗਾ ਸੀ, ਪਰ ਉਹ ਆਖਰ ਉਸ ਸਿੱਟੇ ਤੇ ਪੁੱਜ ਗਈ ਕਿ ਕਤਲ ਪਿੱਛੇ ਕਿਸੇ ਸਿਆਸੀ ਆਦਮੀ ਦਾ ਹੱਥ ਨਹੀਂ ਹੈ। ਇਸੇ ਕਰਕੇ ਸਰਦਾਰ ਕੈਰੋਂ ਦੇ ਸਿਆਸੀ ਦੁਸ਼ਮਣਾਂ ਦਾ ਖਿਆਲ ਛੱਡ ਕੇ ਉਹਨਾਂ ਦੇ ਨਿੱਜੀ ਦੁਸ਼ਮਣਾਂ ਦੀ ਖੋਜ ਕੀਤੀ ਜਾਣ ਲੱਗੀ। ਇਸ ਕਤਲਕਾਂਡ ਨੂੰ ਸਿਆਸੀ ਸਾਜ਼ਿਸ਼ ਤੋਂ ਲੈ ਕੇ ਘਰੇਲੂ ਸਾਜ਼ਿਸ਼ ਤੱਕ ਕਿਹਾ ਗਿਆ, ਪਰ ਜਦ ਕਾਤਲ ਸਾਹਮਣੇ ਆਏ ਤਾਂ ਸਾਰਿਆਂ ਦੀਆਂ ਅੱਖਾਂ ਟੱਡੀਆਂ ਰਹਿ ਗਈਆਂ ਤੇ ਸਾਰੀਆਂ ਅਟਕਲਾਂ ਗਲਤ ਸਿੱਧ ਹੋਈਆਂ। ਤਾਂ ਅੱਗੇ ਵੀਡੀਓ ਦੋਸਤੋ ਬਣਾਵਾਂਗੇ ਹੁਣ ਆਪਾਂ ਅਗਲੇ ਭਾਗ ਦੇ ਵਿੱਚ ਕਿ ਕਿੱਦਾਂ ਕਤਲ ਸਾਹਮਣੇ ਆਏ। ਜੇ ਤੁਹਾਨੂੰ ਵੀਡੀਓ ਦਿਲਚਸਪ ਲੱਗੀ ਸਟੋਰੀ, ਤਾਂ ਤੁਸੀਂ ਕਮੈਂਟ ਬਾਕਸ ਮਾ ਜ਼ਰੂਰ ਕਮੈਂਟ ਕਰਕੇ ਦੱਸੋ, ਫਿਰ ਮੈਂ ਅੱਗੇ ਇਹਨੂੰ ਤੋਰਾਂ। ਕਹਾਣੀ ਬੜੀ ਦਿਲਚਸਪ ਹੈ, ਸੁਣਨ ਵਾਲੀ ਹੈ। ਸੋ ਮਿਲਦੇ ਹਾਂ ਸੈਕੰਡ ਪਾਰਟ 'ਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।